Punjab 'ਚ ਸਾਰੇ ਨਲਾਇਕ, ਕੋਈ ਲਾਇਕ ਇਹਨਾਂ ਨੂੰ ਦੱਸਿਆ ਨਹੀਂ। ਦੂਜਾ ਇਸ ਲਈ ਲਾਇਆ ਕਿ they want to control industry, industrialist ਨੂੰ ਉਹਨਾਂ ਦੀ ਸੰਘੀ ਨੱਪ ਕੇ ਪੈਸੇ ਕਢਾਉਣਾ ਚਾਹੁੰਦੇ, ਇਸ ਲਈ ਲਾਇਆ। ਪੈਸੇ ਕਮਾਉਣ ਦਾ ਜਰੀਆ ਬਣ ਗਿਆ ਹੈ। ਦੂਜਾ ਆ ਦੀਪਕ ਚੌਹਾਨ, ਕੀ ਪ੍ਰਾਪਤੀ ਹੈ ਭਾਈ ਯੂਪੀ ਵਾਲੇ ਦੀ? ਸਿਰਫ ਇਹ ਕਿ ਇਹ ਸੰਦੀਪ ਫਾਟਕ ਦਾ ਪੀਏ ਹੈ? ਕੀ Punjab ਐਡਾ ਡਿੱਗ ਜੂ? ਔਰ ਕੇਜਰੀਵਾਲ ਸਾਹਿਬ, ਕੀ ਭਗਵੰਤ ਮਾਨ ਐਡਾ ਨਿਕੰਮਾ, ਐਡਾ ਕੰਪਰੋਮਾਈਜ਼ਡ ਹੈ? ਔਰ ਲੋਕ ਇਹ ਗੱਲ ਕਹਿੰਦੇ ਨੇ ਕਿ ਵੀ ਭਗਵੰਤ ਮਾਨ ਦੀ ਕੋਈ ਇਹੋ ਜਿਹੇ ਸਬੂਤ, ਕੋਈ ਵੀਡੀਓ, ਕਿਉਂਕਿ ਸਭ ਨੂੰ ਪਤਾ ਖਾਣ ਪੀਣ ਦਾ ਆਦੀ ਆ, ਸਭ ਨੂੰ ਪਤਾ ਚੌਹਾਲ ਡੈਮ ਦੇ ਰੌਲੇ, ਜਰਮਨੀ ਦੇ ਜਹਾਜ਼ ਚੜ੍ਹਨ ਦੇ ਰੌਲੇ, ਹੋਰ ਬੜੇ ਰੌਲੇ ਨੇ, ਕਿ ਉਹ ਇਹਨੂੰ ਦਿਖਾ ਕੇ ਉਹ ਚੀਜ਼ਾਂ ਡਰਾ ਲਿਆ ਗਿਆ ਔਰ ਇਹ ਘੁੱਗੀ ਮਾਰੀ ਜਾਂਦਾ, ਅੱਖਾਂ ਮੀਟ ਕੇ ਅੰਗੂਠੇ ਲਾਈ ਜਾਂਦਾ ਕਿ ਜਿਹੜਾ ਮਰਜ਼ੀ ਕਰ ਲੋ, ਮੇਰਾ ਸੱਚ ਲੋਕਾਂ ਅੱਗੇ ਨਾ ਦੱਸਿਓ, ਨਹੀਂ ਤਾਂ ਮੇਰਾ ਕੀ ਬਣੂ। ਰੌਲਾ ਇਸ ਗੱਲ ਦਾ ਵੀ ਪੈਂਦਾ ਕਿ ਬਹੁਤ ਪੈਸੇ ਬਣਾਏ ਗਏ ਆ ਮਾਈਨਿੰਗ ਦੇ ਥਰੂ, ਹੋਰ ਮਹਿਕਮਿਆਂ ਦੇ ਥਰੂ, ਤੇ ਆਸਟ੍ਰੇਲੀਆ ਦੇ ਰੌਲੇ ਪੈਂਦੇ, ਬੜਾ ਕੁਝ ਹੈ। ਇਹ ਸਭ ਕੁਝ ਜਾਂਚ 'ਚ ਅਗਲੇ ਆਉਣ ਵਾਲੇ ਸਮੇਂ 'ਚ ਆ ਜਾਣਾ। ਮਗਰ ਕੀ we will be, ਪੰਜਾਬੀਆਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ we'll be silent spectator, ਚੁੱਪ ਕਰਕੇ ਵੇਖੀ ਜਾਵਾਂਗੇ? ਨਹੀਂ ਭਾਈ, ਗੁਰੂ ਸਾਹਿਬਾਨਾਂ ਨੇ ਤੁਹਾਨੂੰ ਚੁੱਪ ਕਰਕੇ ਧੱਕੇਸ਼ਾਹੀ, ਧੋਖਾ ਇਹ ਬਰਦਾਸ਼ਤ ਕਰਨ ਨੂੰ ਨਹੀਂ ਕਿਹਾ। ਜਾਗੋ। ਵੈਭਵ ਕੁਮਾਰ ਵਰਗੇ, ਜਿਹੜਾ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਕਰਦਾ, ਜੋ Punjab ਚਲਾ ਰਿਹਾ, ਸ਼ਰਾਬ ਦੇ ਘੁਟਾਲੇ ਦਾ ਸਿਸੋਦੀਆ, ਜੈਨ, ਵਿਜੇ ਨਾਇਰ, ਉਹ Punjab ਚਲਾ ਰਿਹਾ। ਕੀ ਇਹ Punjab ਦੀ ਰਖਵਾਲੀ ਕਰ ਸਕਣਗੇ? ਰਕੇਸ਼ ਕੁਮਾਰ ਗੋਇਲ, ਚੇਅਰਮੈਨ ਰੇਰਾ, ਜ਼ਮੀਨਾਂ ਦੀ ਜਿੰਨੀਆਂ ਕਾਲੋਨੀਆਂ ਪਾਸ ਹੋਣੀਆਂ, ਉਹ ਬੰਦਾ ਲਾਤਾ ਦਿੱਲੀ ਦਾ, ਆਪ ਦਾ ਮੁੱਛ ਦਾ ਵਾਲ, ਕਿ ਮੇਰੇ ਤੋਂ ਬਗੈਰ ਪੱਤਾ ਨਾ ਹਿਲੇ, ਜਿਵੇਂ ਮਰਜ਼ੀ ਸੰਘੀ ਨੱਪੀ ਜਾਵਾਂ ਡਿਵੈਲਪਰਾਂ ਦੀ। ਸਤਿਆ ਗੋਪਾਲ ਚੇਅਰਮੈਨ ਰੇਰਾ, ਰਕੇਸ਼ ਕੁਮਾਰ ਗੋਇਲ, ਆਦਿਲ ਆਜ਼ਮੀ, ਡਾਕਟਰ ਸਤਬੀਰ ਬੇਦੀ ਜਿਹੜਾ ਚੇਅਰਪਰਸਨ Punjab ਸਕੂਲ ਐਜੂਕੇਸ਼ਨ ਬੋਰਡ ਲਾਤਾ ਸੀਗਾ। ਬੜੀ ਲੰਮੀ ਲਿਸਟ। ਏਜੀ ਦਫ਼ਤਰ 'ਚ law professionals, member parliament Sushil Kumar Gupta, yoga instructor, ਮੈਂ ਲਿਸਟ ਲੈਣ ਲੱਗਿਆ, ਇਹ ਨੈਵਰ ਐਂਡਿੰਗ ਲਿਸਟ ਹੈ। ਇਸ ਲਈ ਅੱਜ ਮੈਂ ਅਪੀਲ ਕਰਦਾ ਕਿ ਅੱਜ ਪੰਜਾਬੀਓ ਜਾਗੋ। 3.5 ਸਾਲ you have ਟੋਲਰੇਟਡ ਹਰ ਕਿਸਮ ਦਾ ਝੂਠ। ਅੱਜ ਮੌਕਾ, ਹਰ ਗਲੀ 'ਚ ਘੇਰੋ, ਹਰ ਕੂਚੇ ਕੂਚੇ 'ਚ ਘੇਰੋ ਔਰ ਇਹਨਾਂ ਨੂੰ ਕਹੋ ਕਿ ਪੰਜਾਬੀਆਂ ਨੇ ਜੇ ਤੁਹਾਡੇ ਤੇ ਵਿਸ਼ਵਾਸ ਕੀਤਾ ਨਾ, ਤੇ ਜੇ ਪੰਜਾਬੀਆਂ ਨੂੰ ਕੋਈ ਧੋਖਾ ਦਿੰਦਾ, ਧੱਕਾ ਕਰਦਾ, ਝੂਠ ਬੋਲਦਾ, ਤੇ ਪੰਜਾਬੀਆਂ 'ਚ ਇੰਨੀ ਹਿੰਮਤ, ਇੰਨਾ ਜਜ਼ਬਾ, ਇੰਨੀ ਗੁਰੂ ਦੀ ਬਖਸ਼ਿਸ਼ ਜ਼ਰੂਰ ਹੈ ਕਿ ਫਿਰ ਉਹਨਾਂ ਨੂੰ ਬੰਦੇ ਦਾ ਪੁੱਤ ਬਣਾਉਣ ਦੀ ਵੀ ਸਮਰੱਥਾ ਰੱਖਦੇ ਆ। ਇਸ ਲਈ ਇਹ ਗੱਲ ਤੁਹਾਡੀ ਆਉਣ ਵਾਲੀ ਪੀੜ੍ਹੀ ਦੀ ਹੈ, ਇਹ ਗੱਲ Punjab ਦੇ ਹਿੱਤਾਂ ਦੀ ਤੇ ਹੱਕਾਂ ਦੀ ਹੈ। ਕੇਵਲ ਤੇ ਕੇਵਲ ਖਾਕੀ ਵਰਦੀ ਅੱਗੇ, ਜਿਹੜੀ ਵਰਦੀ ਦੀ ਤਨਖਾਹ ਤੁਸੀਂ ਦਿੰਦੇ ਹੋ, ਉਹਨਾਂ ਦੇ ਡੰਡੇ ਤੋਂ ਨਾ ਡਰੋ, ਲੜਾਈ ਲੜੋ, ਇਕੱਠੇ ਹੋ ਔਰ Punjab ਦੇ ਫੈਸਲੇ Punjabi ਕਰਨ। ਦਿੱਲੀ ਤੋਂ ਜਿਹੜੇ ਰਿਜੈਕਟ ਹੋਏ ਕੇਜਰੀਵਾਲ, ਦਿੱਲੀ ਤੋਂ ਰਿਜੈਕਟਡ ਮਾਲ ਸਾਰਾ ਆ ਕੇ Punjab ਦੇ ਕਦੇ ਹਿੱਤਾਂ ਦੀ ਗੱਲ ਨਹੀਂ ਕਰੂ, Punjab ਨੂੰ ਧੋਖਾ ਦਊ, Punjab ਦਾ ਨੁਕਸਾਨ ਕਰੂ। ਫੇਰ ਬਹਿ ਕੇ ਗੱਲ ਕਰੋਗੇ ਕਿ ਜੀ ਉਸ ਵੇਲੇ ਕਾਂਗਰਸ ਨੇ ਐ ਕਰਤਾ, ਫੇਰ ਕਹੋਗੇ ਉਸ ਵੇਲੇ ਆਮ ਆਦਮੀ ਪਾਰਟੀ ਨੇ ਇਸ ਤਰ੍ਹਾਂ ਕਰਤਾ। ਅੱਜ today time has come to take control of the situation.